ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਆਹ ਹਿੰਮਤਪੁਰੇ ਇੱਕ ਆਪਣਾ ਕੁੱਟ ਬਣਿਆ ਵਾ ਮਾਰਖੰਡੀ ਬਾਬਾ, ਬਹੁਤ ਪੁਰਾਣਾ ਗਾ ਤੇ ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਪਹਿਲਾਂ ਤਾਂ ਤੁਸੀਂ ਦੇਖ ਲਓ, ਇੱਥੇ ਬਹੁਤ ਸੰਤਾਂ ਨੇ ਜਿਹੜੀ ਆ ਤਪੱਸਿਆ ਕੀਤੀ ਆ। ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਪਰ ਜਿਹੜੀ ਇਹਦੀ ਕੰਡੀਸ਼ਨ ਆ ਹੁਣ ਥੋੜ੍ਹੀ ਜਿਹੀ ਰਿਪੇਅਰ ਕਰਨ ਵਾਲੀ ਹੋ ਗਈ ਤੇ ਜੇ ਇਹ ਰਿਪੇਅਰ ਹੋ ਜੇ ਤਾਂ ਜਿਹੜੀ ਪੁਰਾਣੀ ਯਾਦ ਆ ਤੇ ਉਹ ਬਚ ਸਕਦੀ ਆ, ਕਿਉਂਕਿ ਕਿੰਨੇ ਸੰਤਾਂ ਨੇ ਇੱਥੇ ਭਗਤੀ ਕੀਤੀ ਆ ਤੇ ਉਹਦੇ ਬਾਰੇ ਵੀ ਕਿਹੜੇ ਕਿਹੜੇ ਸੰਤਾਂ ਨੇ ਭਗਤੀ ਕੀਤੀ ਆ, ਤੁਹਾਨੂੰ ਉਹਦੇ ਬਾਰੇ ਵੀ ਦੱਸ ਦਿੰਨੇ ਆ। ਤੇ ਇਹ ਦੇਖ ਲਓ, ਇਹਦੀ ਕੰਡੀਸ਼ਨ ਆ ਥੋੜ੍ਹੀ ਜਿਹੀ ਉਹ ਹੋ ਚੁੱਕੀ ਆ। ਜੇ ਇਹ ਰਿਪੇਅਰ ਹੋ ਜੇ, ਇੱਕ ਜਿਹੜੀ ਪੁਰਾਣੀ ਯਾਦ ਆ ਵਿੱਚੋਂ ਤੁਹਾਨੂੰ ਦਿਖਾ ਰਿਹਾ, ਜੇ ਇਹਦੀ ਰਿਪੇਅਰ ਹੋ ਜੇ ਤਾਂ ਜਿਹੜੀ ਆ ਯਾਦਗਾਰ ਆ ਇੱਕ ਪੁਰਾਣੀ, ਆਹ ਦੇਖ ਵਿੱਚ ਮਿੱਟੀ ਦਾ ਵੀ ਲੱਗਿਆ ਵਾ ਹੋਰ, ਤੇ ਹਨੇਰਾ ਪੈ ਰਿਹਾ, ਇਹ ਡਿੱਗਣ ਕਰਾ ਰਹੇ ਆ। ਤੇ ਇਹਦੀ ਰਿਪੇਅਰ ਹੋ ਜੇ ਤਾਂ ਬਹੁਤ ਵਧੀਆ, ਇੱਕ ਜਿਹੜੀ ਪੁਰਾਣੀ ਯਾਦ ਆ ਬਚ ਸਕਦੀ ਆ। ਤੇ ਇੱਥੇ ਅਸੀਂ ਚੋਗਾ ਵੀ ਅਸੀਂ ਪਾ ਕੇ ਜਾਂਦੇ ਆਂ ਪਸ਼ੂ, ਜਿਹੜੇ ਪੰਛੀਆਂ ਨੂੰ ਆ, ਜੋ ਜਾਨਵਰ ਕਾਫੀ ਇੱਥੇ ਰਹਿੰਦੇ ਨੇ, ਕਿਉਂਕਿ ਪੁਰਾਣੇ ਦਰਖਤ ਹੋਣ ਕਰਕੇ ਜਿਵੇਂ ਕਰੀਰ ਆ, ਜੰਡ ਆ, ਬਾਣਾ ਤੇ ਜੰਡ ਵੀ ਆ। ਹਾਂਜੀ, ਆਹ ਬਾਪੂ ਜੀ ਨੇ ਬਹੁਤ, ਬਾਪੂ ਜੀ ਤੁਹਾਡੇ ਨਾਮ ਕੀ ਆ?
ਬੇਅੰਤ ਸਿੰਘ ਜੀ।
ਹਾਂਜੀ?
ਬੇਅੰਤ।
ਬੇਅੰਤ ਸਿੰਘ।
ਹਾਂ, ਸਰ ਤੇ ਮਹਿੰਦਰ ਸਿੰਘ।
ਨਾਮ, ਪਿਓ ਦਾ ਨਾਮ ਕੀ ਹੈ?
ਸਰ ਮਹਿੰਦਰ ਸਿੰਘ।
ਸਰਦਾਰ ਮਹਿੰਦਰ ਸਿੰਘ। ਤੇ ਇਹ ਤੁਸੀਂ ਇਹ ਜਿਹੜਾ ਕੁੱਟ ਬਣਿਆ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ 100 ਸਾਲ ਵਾਲੇ ਬਜ਼ੁਰਗ ਨੂੰ ਕੋਈ ਪਤਾ ਨਹੀਂ ਵੀ ਕਦੋਂ ਦਾ ਬਣਿਆ। 100 ਸਾਲ ਵਾਲੇ ਨੂੰ ਬਸ ਸਾਨੂੰ ਤਾਂ ਕੀ ਪਤਾ ਹੋਣਾ।
ਅੱਛਾ, 100 ਸਾਲ ਤੋਂ ਇਹ ਮੈਂ ਕਹਿੰਦਾ
ਇਹ 100 ਸਾਲ ਤੋਂ ਪਹਿਲਾਂ ਦਾ ਬਣਿਆ ਵਾ।
ਪਹਿਲਾਂ ਦਾ ਬਣਿਆ ਵਾ। ਹਾਂ। ਤੇ ਤੁਹਾਨੂੰ ਵੀ ਨਹੀਂ ਪਤਾ। ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਹੋ ਗਈ ਜੀ, ਮੇਰਾ ਖਿਆਲ 75 ਸਾਲ ਦੇ ਨੇੜੇ ਗਈ ਜੀ।
75 ਸਾਲ ਉਮਰ ਹੋ ਗਈ, ਤੁਹਾਨੂੰ ਵੀ ਨਹੀਂ ਇਹਦੇ ਬਾਰੇ ਪਤਾ ਵੀ?
ਨਾ, ਨਾ ਜੀ, ਸਾਨੂੰ ਪਤਾ ਕੋਈ ਨਹੀਂ, ਸਾਂਭਿਆ ਸੀ ਜ਼ਰੂਰ ਆ।
ਅੱਛਾ, ਸਾਂਭਿਆ ਜ਼ਰੂਰ ਆ। ਹਾਂ, ਠੀਕ ਆ, ਸੇਵਾ ਵੀ ਕੀਤੀ ਹੈ।
ਪਲਾਸਟਰ ਕਰਾਇਆ ਸੀ, ਪਲਾਸਟਰ ਡਿੱਗ ਪਿਆ ਸੀ ਮਹੀਨੇ 'ਚ।
ਅੱਛਾ, ਤੇ ਜੇ ਇਹ ਬਾਪੂ ਜੀ ਇੱਥੇ ਆਪਣਾ ਟਾਇਲ ਲੱਗ ਜੇ, ਜਿਵੇਂ ਹੁਣ ਪੱਥਰ ਆ, ਉਹਦੇ ਨਾਲ ਤਾਂ ਇਹ ਪੂਰਾ ਵਧੀਆ ਬਣ ਸਕਦਾ ਨਾ?
ਹਾਂ, ਉਹਦੇ ਉਹ ਖੜ੍ਹ ਜੇ ਤਾਂ ਆਪਾਂ ਕਹਿ ਨਹੀਂ ਸਕਦੇ।
ਹਾਂ, ਜੇ ਇਹਦੀ ਰਿਪੇਅਰ ਹੋ ਜੇ ਤਾਂ ਇੱਕ ਜਿਹੜੀ ਪੁਰਾਣੀ ਯਾਦਗਾਰ ਆ ਹਨਾ, ਉਹ ਬਚ ਸਕਦੀ ਆ।
ਬਚ ਸਕਦੀ ਆ, ਹਾਂ।
ਹਾਂ, ਜੇ ਇਹਨੂੰ, ਜੇ ਕੋਈ ਵੀਰ ਮੇਰਾ ਇਹ ਇੰਨੀ ਕੁ ਹਿੰਮਤ ਕਰਾ ਕੇ ਤੇ ਰਲ ਮਿਲ ਕੇ ਜੀ ਇਹ ਜਗ੍ਹਾ ਜਿਹੜੀ ਪੁਰਾਣੀ ਆ ਬਚ ਸਕਦੀ ਆ।
ਬਚ ਸਕਦੀ ਆ।
ਤੇ ਆਹ ਦੇ ਇੱਥੋਂ ਬਾਪੂ ਜੀ ਅਸੀਂ ਆਹ ਜਿਹੜਾ ਪਸ਼ੂ, ਜਿਹੜੇ ਪੰਛੀਆਂ ਲਈ ਜਾਂ ਅਸੀਂ ਚੋਗਾ ਪਾ ਕੇ ਜਾਂਦੇ ਆ, ਤੇ ਆਹ ਜਿਹੜੇ ਪੁਰਾਣੇ ਬਣ ਵੀ ਇਹ ਵੀ ਬਹੁਤ ਟਾਈਮ ਪੁਰਾਣੇ ਆ ਨਾ?
ਇਹ ਹਾਂ, ਇਹ ਵੀ ਪੁਰਾਣੇ ਆ।
ਤੇ
ਬਾਈ ਬਾੜਾ ਜਾਂ ਇੱਕ ਰਹਿ ਗਿਆ ਕਰੀਰ, ਪਹਿਲਾਂ ਤਾਂ ਵਾਹਵਾ ਹੁੰਦੇ ਸੀ ਮੇਰੀ ਸੁਰਤ ਜੀ।
ਹਾਂਜੀ।
ਜਾਣੀ ਫਿਰ ਉਦੋਂ ਬਾਅਦ ਕਰੀਰ ਹੋਏ ਨਹੀਂ, ਆਹ ਇੱਕੋ ਹੀ ਰਹਿ ਗਿਆ ਬਸ।
ਠੀਕ ਹੈ। ਤੇ ਇੱਥੇ ਕਿਹੜੇ ਕਿਹੜੇ ਸੰਤਾਂ ਨੇ ਭਗਤੀ ਕੀਤੀ ਹੈ?
ਬਈ ਸਾਡੇ ਹੁੰਦੇ ਇੱਥੇ, ਸਾਡੀ ਸੁਰਤ ਚ ਇੱਕ ਬੋਹੜ ਦਾਸ ਰਿਹਾ ਇੱਥੇ। ਹਾਂਜੀ। ਉਦੋਂ ਪਹਿਲਾਂ ਵਾਲਾ ਦਾ ਕੋਈ ਪਤਾ ਨਹੀਂ।
ਤੇ ਦਰਬਾਰ ਸਿੰਘ, ਤੈਨੂੰ ਇਹਦੇ ਬਾਰੇ ਪਤਾ ਵੀ ਕਿਹੜੇ ਕਿਹੜੇ ਸੰਤਾਂ ਨੇ ਇੱਥੇ ਭਗਤੀ ਕੀਤੀ ਹੈ ਨਾ?
ਮੈਨੂੰ ਜੀ ਇੱਥੇ ਲਿਖਿਆ ਹੋਇਆ ਹੈਗਾ।
ਨਹੀਂ ਲਿਖਿਆ ਨਹੀਂ
ਤੇ ਵੀ ਹੀਰਾਗਿਰੀ ਜੀ, ਬਹਾਦਰਪੁਰੀ ਜੀ ਭਗਤੀ ਕਰਦੇ ਰਹੇ ਆ, ਬੋਹੜ ਦਾਸ ਜੀ।
ਬਈ ਗਾਹਾਂ ਦੀ ਗਾਹਾਂ ਗੱਲਾਂ ਇਹ, ਹਾਂ। ਆਪਾਂ ਦੇਖੇ ਨਹੀਂ ਉਹ।
ਦੇਖੇ ਨਹੀਂ ਗੇ, ਇੱਥੇ ਕੰਧ ਤੇ, ਇਹਦੇ ਤੇ ਲਿਖਿਆ ਹੋਇਆ ਸੀਗਾ ਗੇਟ ਤੇ ਬਾਬਾ।
ਅੱਛਾ। ਤੇ ਆਹ ਦੇ ਇੱਕ ਤਾਂ ਲਿਖਿਆ ਵਾ ਤੇ ਜਿਹੜਾ ਆਹ ਬਣਿਆ ਵਾ ਬਾਬਾ ਹੀਰਾ ਗਿਰੀ ਜੀ, ਤੇ ਇਹ ਆਪਣੀ ਸੇਵਾ ਸਰਦਾਰਾ ਸਿੰਘ ਨੇ, ਕੀ ਨਾਮ ਲਿਖਿਆ?
ਸੁਦਾਗਰ ਸਿੰਘ ਨਾਮ।
ਸੁਦਾਗਰ ਸਿੰਘ ਨੇ ਸੇਵਾ ਕੀਤੀ ਸੀ ਖਹਿਰਾ। ਹਾਂ। ਤੇ ਇਹ ਵੀ ਇਹਦੀ ਜਿਹੜੀ ਰਿਪੇਅਰ ਹੋਣ ਵਾਲੀ ਆ।
ਆਹ ਜਾਂ ਟਰੈਕਟਰ ਨੇ ਕਿਤੇ ਨਾ ਕਿਸੇ ਨੇ ਕੰਨੀ ਮਾਰੀ ਟਰੈਕਟਰ ਨੇ।
ਤੇ ਜੇ ਇਹ ਸਹੀ ਹੋ ਜੇ ਤੇ ਇੱਕ ਪੁਰਾਣੀ ਯਾਦਗਾਰ ਹੈ ਜਿਹੜੀ ਬਚੀ ਵੀ ਪੁਰਾਣੇ।
ਪਈ ਜਾਂਦੇ ਸੀ ਦਾਣੇ।
ਤੇ ਹੋਰ ਕਿਹੜੇ ਕਿਹੜੇ ਸੰਤ ਸੀਗੇ ਇਹਨਾਂ ਨੇ? ਸ਼ੰਕਰਾਨੰਦ ਜੀ?
ਹਾਂ, ਸ਼ੰਕਰਾਨੰਦ ਜੀ, ਦਿਆਲ ਦਾਸ ਜੀ।
ਦਿਆਲ ਦਾਸ ਜੀ।
ਤੇ ਉਦੋਂ ਪਹਿਲਾਂ ਤਾਂ ਹੁਣ ਇੱਥੇ ਲਿਖਿਆ ਹੋਇਆ ਸੀਗਾ ਜੀ, ਆਪਾਂ ਤਾਂ ਦੇਖੇ ਨਹੀਂ, ਆਪਾਂ ਤੋਂ ਤਾਂ ਵੱਡੇ ਬਜ਼ੁਰਗ ਖੜੇ ਆ, ਇਹਨਾਂ ਨੇ ਨਹੀਂ ਦੇਖਿਆ।
ਸਾਨੂੰ ਵੀ ਨਹੀਂ ਪਤਾ ਉਦੋਂ, ਇਹਨਾਂ ਤੋਂ ਬਾਅਦ ਆਪਾਂ
ਵੀ ਜਾਣੀ ਆਪਾਂ ਤਾਂ ਸੁਣਨ ਵਾਲੀਆਂ ਗੱਲਾਂ ਹੀ ਦੱਸਦੇ ਆ, ਹਨਾ।
ਠੀਕ।
ਆ ਜਾਣੀ ਪੁਰਾਣੀਆਂ ਗੱਲਾਂ ਸੁਣਦੇ, ਬੁੜ੍ਹਿਆਂ ਤੋਂ ਸੁਣਦੇ ਹੁੰਦੇ ਸੀ। ਹਾਂ ਜੀ। ਵੀ ਇੱਥੇ ਮੰਡਲੀ ਸੰਤਾਂ ਦੀ ਹੁੰਦੀ ਸੀ।
ਹਾਂ। ਤੇ ਜੇ ਇਹ ਸਾਂਭਿਆ ਜਾਵੇ ਤਾਂ ਬਹੁਤ ਵਧੀਆ ਹੋਊਗਾ ਨਾ।
ਹਾਂ, ਹਾਂ, ਸੰਭਾਲ ਦੀ ਕੋਈ ਵੀ ਚੀਜ਼ ਆ।
ਖੂਹੀ ਵੀ ਹੁੰਦੀ ਸੀਗੀ ਜੀ।
ਖੂਹੀ ਕੁੰਡ ਦੋ ਬਣੇ ਵੇ ਸੀ।
ਦੋ ਕੁੰਡ ਬਣੇ ਵੇ ਸੀ ਬਾਬਾ?
ਹੋਰ, ਚੂਨੇ ਨਾਲ ਕੁੰਡ ਬਣਾਏ ਵੇ ਸੀ।
ਹਾਂ, ਲੈ, ਪੁਰਾਣੀ ਜਾਣਕਾਰੀ ਆਪਾਂ ਨੂੰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮੇਰਾ ਵੀਰ ਕੋਈ ਸੇਵਾ ਕਰਨਾ ਚਾਹੁੰਦਾ ਹੈ ਤਾਂ ਆਪਾਂ ਸਲਾਹ ਮਸ਼ਵਰਾ ਕਰਕੇ ਜੋ ਹੈਗੇ ਕੋਈ ਸੰਤ ਹੈਗੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਫੇਰ ਹੀ ਇਹਦੀ ਰਿਪੇਅਰ ਕਰਾਂਗੇ, ਅਦਰਵਾਈਜ਼ ਆਪਾਂ ਇਹਨੂੰ ਹੱਥ ਨਹੀਂ ਲਾ ਸਕਦੇ, ਹਨਾ।
ਇਹ ਤਾਂ ਗੱਲ ਤੁਹਾਡੀ ਤੇ ਜਿਹੜੀ ਆਹ ਭਲੀ ਨਹੀਂ ਮਾਰੀ ਦਾ ਗੁੱਡੂ।
ਹਾਂਜੀ।
ਖੂਹੀ ਤਾਂ ਇਹਦੇ ਥੱਲੇ ਆ, ਥੱਲੇ ਆਈ ਵੀ ਹੈ।
ਹਾਂ, ਇੱਧਰ ਹੈਗੀ ਸੀ ਖੂਹੀ ਇੱਕ। ਹਾਂ। ਅਸੀਂ ਦੇਖੀ ਆ, ਖੇਡਦੇ ਜਿਹੇ ਹੁੰਦੇ ਸੀ
ਤੇ
ਉਹ ਪਰੇ ਖੂੰਜੇ ਸੀ।
ਹਾਂ।
ਮੈਨੂੰ ਤਾਂ ਸੁਰਤ ਆ ਨਾ।
ਇੱਕ ਹੋਰ ਆਪਣਾ ਮਾਤਾ ਦਾ ਮੰਦਿਰ ਵੀ ਇੱਥੇ ਬਣਿਆ ਵਾ, ਇਹ ਤੁਸੀਂ ਦੇਖ ਸਕਦੇ ਹੋ। ਵਧੀਆ ਜਾਣੀ ਕਿ ਹੈਗੀ ਜਗ੍ਹਾ ਇੱਥੇ ਸ਼ਾਂਤੀ ਵਾਲੀ ਆ। ਤੇ ਇਹ ਮਾਤਾ ਦਾ ਜਿਹੜਾ ਹੈਗਾ ਮੰਦਿਰ ਵੀ ਇੱਥੇ ਜੰਡ ਥੱਲੇ ਬਣਿਆ ਵਾ, ਜੰਡ ਆ ਪੁਰਾਣਾ। ਤੇ ਇਹ ਦੇਖੋ, ਇਹਦੀ ਰਿਪੇਅਰ ਹੋਣ ਵਾਲੀ ਹੈ। ਜੇ ਰਿਪੇਅਰ ਹੋ ਜੇ ਤਾਂ ਇਹ ਬਚ ਸਕਦੀ ਹੈ, ਜਿਹੜੀ ਪੁਰਾਣੀ ਹੈ ਚੀਜ਼ ਬਣੀ ਵੀ ਹੈ। ਧੰਨਵਾਦ ਜੀ, ਵੀਡੀਓ ਸ਼ੇਅਰ ਕਰੋ ਤੇ ਕਮੈਂਟ ਕਰਿਓ। ਧੰਨਵਾਦ।